ਬੋਤਾਂ ਨੂੰ ਆਤੰਦਕ ਤੁਸੀਂ ਔਖੀ ਘੜੀ ਚਾਹੇ ਅਜ ਨਾਲ ਅਨੁਸਾਰੀਆਂ ਦੀ ਔਖੀ ਘੜੀ ਤੁਸੀਂ ਆਗੇ ਸਾਡੇ ਨਾਲ ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈ ਤੇ ਅਸੀਂ ਨਾਲਾ ਗਿਆ ਤੁਸੀਂ ਸਾਡੇ ਭਰਾ ਨੇ ਸਾਡੇ ਸਹਾਰ ਨੇ ਹਾਂਜੀ ਹਾਂਜੀ ਸਾਡੇ ਨਾਲਾ ਗੰਦੀ ਬਹੁਤ ਸੰਕਟ ਬਹੁਤ ਸੰਕਟ ਬਹੁਤ ਜ਼ਿਆਦਾ ਬਹੁਤ ਵੱਡੇ ਸੰਕਟ ਸਾਡੇ ਕੋਲ 1 ਕਿਲੋ ਚਾਵਲ ਦੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਸਭ ਡੁੱਬ ਗਿਆ ਹਾਥੀ ਡੁੱਬ ਗਿਆ ਸਭ ਲੱਗੇ ਆ ਗੋਪਤ ਨਾਲ ਖੜ ਗਏ ਅਸੀਂ ਲੱਗੇ ਆ ਲੋਕਾਂ ਨਾਲ ਖੜ ਗਏ ਆ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਕੋਈ ਉਹ ਦੀ ਬੇਨਤੀ ਹੈ ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਵਾਂ ਫੜਨੀ ਪ੍ਰਮਾਤਮਾ ਨੇ ਫੜ ਲਈ ਉਹਦੀ ਕਿਸ ਪੌੜੀ ਹੋਰ ਕਿਸੇ ਦੀ ਨਹੀਂ ਤੁਸੀਂ ਪ੍ਰਮਾਤਮਾ ਦੇ ਘਰੋਂ ਆਏ ਹੋ ਗੋਵੰਦਾਸ ਜੀ ਦੇ ਘਰੋਂ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਾਧਾ ਸੱਚੇ ਪਾਤਸ਼ਾਹਾਂ ਦੀ ਬਾਂਹ ਫੜ। ਸਾਡੇ ਮਨ ਨੂੰ ਤਸੱਲੀ ਹੋ। ਐਸੀ ਹੁਣ ਵੀ ਅਕਾਸ ਕਰਕੇ ਇੱਕ ਵੀ ਅਰਦਾਸ ਕਰਦੇ ਆਂ। ਹਾਂ ਦਾਦਾ ਇੱਥੇ ਖੜਕੇ ਕਰਦੋਗੇ ਧਰਤੀ ਦੇ ਸਾਨੂੰ ਉਹਦਾ। ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਾਹਾਰਜ ਤੱਕ ਪਹੁੰਚ ਗਈ। ਭਾਈਆ ਉਹ ਸੱਚੇ ਪਾਤਸ਼ਾਹ ਟਾਲ ਦੇ। ਹਾਂ। ਉਹ ਆ ਗੋਆ। ਜੇ ਰੰਗ ਤੇ ਪਿਆੰਗ ਦਾ ਹੋ ਸਰਾੰਦਾਸੇ ਦੂਸਾ ਹੈ। ਸਾਹਿਬ ਜੀ ਬਖਾਸ਼ਤ ਸੁਮੇਰੀਆਂ ਕਰਨਾ ਉਹ ਯਾਦ ਹੈ ਤਾਇਰ ਬੇਸਾਹਿਬ ਜੀ ਕਾਤੋਤ ਜੀ ਜੀ ਸਿੱਖਾਤ ਦੀ ਸਤਿ ਸ਼ਾਨ ਉਸ ਹਾਈ ਦਸਾਂ ਪੱਖਾਂ ਦੀ ਜੋਰ ਪੂਰੀ ਦਿਸਤਰੀ ਦੇ ਬਾਤ ਜਿਆਦਾ ਕਰ ਸਕਦਾ ਹੈ ਵਾਹਿਗੁਰੂ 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 ਦੁਕਾਨ ਲੋਕਾਂ ਨੂੰ ਵਾਸਪਾਸਾ ਦਿੰਦੇ ਹਨ ਜਿਸ ਦਾ ਨਾਮ ਜਿਸ ਦਾ ਨਾਮ आठ पैर आरबु ज्ञान रूपी का रोहती चार मुकाबो सतो मिथाम खान लखावो दास अपने को भरती लावो काव में लगे पार बन सर हमारे राम खाल दुख लगे ना भाई जी पंजाब वास बहुत वो दिखता है इस वे होगी पवित्र चरण संति रूपुर गुरु रामदास जी महाराज

ਅਰਦਾਸ ਕਰੋ ਤੁਸੀਂ ਸਾਡੀ ਬਾਹ ਮੜਦਾ ਹੋ